ਮੈਂ ਕਹਿਣਾ ਚਾਹੁੰਦਾ ਇਹਨਾਂ ਲੋਕਾਂ, ਸਾਰੇ ਵੀਰ ਆਪਣੇ, ਇਹਨਾਂ ਨੂੰ ਬਾਰਡਰ ਤੇ ਪਹੁੰਚਣਾ ਚਾਹੀਦਾ, ਡੱਲੇਵਾਲ ਦਾ ਸਾਥ ਦੇਣਾ ਚਾਹੀਦਾ ਆ।
ਅੱਜ ਪੰਜਾਬ ਬੰਦ ਦਾ ਜਿਹੜਾ ਅਸਰ ਹੈ ਉਹ ਤਰਨਤਾਰਨ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਬੰਦ ਤੇ ਕਿਸਾਨਾਂ ਨੂੰ ਸਮਰਥਨ ਦੇ ਰਹੇ ਨੇ। ਤਾਂ ਪਬਲਿਕ ਦੇ ਨਾਲ ਗੱਲਬਾਤ ਕਰਨ ਦੀ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਤਰਨਤਾਰਨ ਦਾ ਬੋੜੀ ਚੌਂਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਆ ਤੇ ਅੱਡੇ ਬਾਜ਼ਾਰ ਦੀਆਂ ਅੱਡੇ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ। ਤਾਂ ਪੁਲਿਸ ਵੀ ਆਪਣੀ ਡਿਊਟੀ ਜਿਹੜੀ ਹੈ ਉਹ ਨਿਭਾ ਰਹੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਤਰਨਤਾਰਨ ਤੋਂ ਤੁਹਾਡੇ ਨਾਲ ਤਸਵੀਰਾਂ ਅਸੀਂ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ ਕਿ ਬੰਦ ਦਾ ਸਮਰਥਨ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਮਿਲ ਰਿਹਾ। ਤਾਂ ਸਾਡੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਮੇਰਾ ਨਾਮ ਦਲੇਰ ਸਿੰਘ ਪੰਨੂ ਆ ਜੀ।
ਜੀ ਜੀ
ਸਾਡੀ ਯੂਨੀਅਨ ਹੈਗੀ ਆ ਪ੍ਰਾਪਰਟੀ ਡੀਲਰ ਯੂਨੀਅਨ, ਉਹਦੇ ਜਿਹੜੇ ਨੁਮਾਇੰਦੇ ਆ ਉਹ ਵੀ ਨਾਲ ਲੱਗ ਕੇ ਜਿਹੜਾ ਆਪਾਂ ਸਮਰਥਨ ਦੇ ਰਹੇ ਆ।
ਜੀ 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 ਜੀ
ਦੁਕਾਨਦਾਰਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰ ਰਹੇ ਆ ਵੀ ਆਪਾਂ ਕਿਸਾਨ ਵੀਰਾਂ ਨੂੰ ਸਮਰਥਨ ਜਿਹੜਾ ਉਹ ਦਈਏ।
ਜੀ
ਫੁੱਲ ਸਮਰਥਨ ਜਿਹੜਾ ਮਿਲ ਰਿਹਾ, ਉਹਦੇ ਨਾਲ ਸਾਡੇ ਵੀ ਜਿੰਨੇ ਵੀਰ ਆ ਉਹ ਸਾਰੇ ਜਿਹੜੇ ਡਿਊਟੀ ਆਪਣੀ ਸਮਝਦੇ ਹੋਏ ਲੋਕਾਂ ਨੂੰ ਜਿਹੜੀ ਆ ਪ੍ਰੇਰਣਾ ਦੇ ਰਹੇ ਨੇ।
ਜੀ ਜੀ
ਸੋ ਬੇਨਤੀ ਇਸ ਤਰ੍ਹਾਂ ਵੀ ਡੱਲੇਵਾਲ ਸਾਹਿਬ ਨੂੰ ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਬੈਠੇ ਨੂੰ, ਤੇ ਜਿਹੜੀ ਕੇਂਦਰ ਸਰਕਾਰ ਦੇ ਜੂੰ ਨਹੀਂ ਸਰਕ ਰਹੀ, ਉਹਦੇ ਸਬੰਧ ਵਿੱਚ ਅੱਜ ਫਿਰ ਜਿਹੜਾ ਇਹ ਆ ਸੈਂਟਰ ਸਰਕਾਰ ਨੂੰ ਜਗਾਉਣ ਵਾਸਤੇ ਇਹ ਜਿਹੜਾ ਆਪਾਂ ਰੱਖਿਆ ਪੰਜਾਬ ਬੰਦ ਦਾ, ਉਹਦਾ ਸਾਰੀ ਦੁਨੀਆ ਜਿਹੜਾ ਸਮਰਥਨ ਤੁਸੀਂ ਵੇਖੋ ਵੀ ਦੇ ਰਹੀ ਆ।
ਜੀ ਜੀ
ਕੋਈ ਦੁਕਾਨਦਾਰ ਲਾ ਲਓ, ਚਾਹੇ ਕੋਈ ਰੇਹੜੀ ਫੜੀ ਵਾਲਾ ਵਾ, ਹਰ ਇੱਕ ਬੰਦੇ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਪਰ ਲੇਕਿਨ ਇਹ ਜ਼ਿੰਮੇਵਾਰੀ ਜਿਹੜੀ ਆ ਕੇਂਦਰ ਸਰਕਾਰ ਨੂੰ ਸਮਝਣੀ ਚਾਹੀਦੀ ਆ, ਜਿਹੜੀ ਉਹ ਆਪਣੇ ਸੁੱਤੀ ਹੋਈ ਆ। ਇੱਕ ਦਿਨ ਵੀ ਕੋਈ ਨੁਮਾਇੰਦਾ ਜਿਹੜਾ ਕੇਂਦਰ ਸਰਕਾਰ ਦਾ ਇੱਥੇ ਤੱਕ ਨਹੀਂ ਪਹੁੰਚਿਆ ਡੱਲੇਵਾਲ ਸਾਹਿਬ ਤੱਕ। ਸੋ ਮੈਂ ਬੇਨਤੀ ਕਰਦਾ ਕੇਂਦਰ ਸਰਕਾਰ ਨੂੰ, ਹਾਲੇ ਵੀ ਤੁਹਾਡੇ ਕੋਲ ਟਾਈਮ ਹੈਗਾ, ਨਹੀਂ ਤੇ ਇਹ ਹੌਲੀ ਹੌਲੀ ਜਿਹੜਾ ਵਾ, ਜੇ ਅੱਜ ਪੰਜਾਬ ਬੰਦ, ਕੱਲ੍ਹ ਨੂੰ ਹਰਿਆਣਾ ਬੰਦ, ਦਿੱਲੀ ਬੰਦ, ਸਾਰਾ ਕੁਝ ਹੌਲੀ ਹੌਲੀ ਹੋ ਜਾਣਾ ਵਾ। ਸੋ ਬੇਨਤੀ ਆ ਮੇਰੀ ਕੇਂਦਰ ਸਰਕਾਰ ਨੂੰ, ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਆ, ਸਾਰੇ ਕਿਸਾਨਾਂ ਵੀਰਾਂ ਦੀ ਜਿਹੜੀ ਮੰਗ ਆ, ਉਹਦੇ ਉੱਤੇ ਧਿਆਨ ਦਿੱਤਾ ਜਾਵੇ।
ਜੀ। ਇਹ ਵੀ ਜ਼ਰੂਰ ਪੁੱਛਣਾ ਚਾਹਾਂਗੇ, ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਵੀਡੀਓਜ਼ ਵਿਰੋਧ ਦੀਆਂ ਵੀ ਸਾਹਮਣੇ ਨਿਕਲ ਕੇ ਆਈਆਂ, ਕਈ ਥਾਵਾਂ ਤੇ ਵਿਰੋਧ ਵੀ ਪਬਲਿਕ ਕਰ ਰਹੀ, ਕਿਵੇਂ ਵੇਖ?
ਨਹੀਂ ਵੇਖੋ, ਜਿਹੜਾ ਬੰਦ ਦਾ ਸੱਦਾ ਵਾ, ਬੰਦ ਦਾ ਸੱਦਾ ਤਕਰੀਬਨ ਮੇਰਾ ਖਿਆਲ ਅੱਠ ਦਸ ਦਿਨ ਤੋਂ ਚੱਲਿਆ ਜਾ ਰਿਹਾ। ਉਹ ਤੇ ਆਪਾਂ ਆਪਣੀ ਬੇਵਕੂਫੀ ਸਮਝਦੇ, ਜੇ ਕੋਈ ਗੱਡੀਆਂ ਮੋਟਰਾਂ ਲੈ ਕੇ ਆਪਾਂ ਨਿਕਲਦੇ ਆ ਤੇ ਆਪਾਂ ਨੂੰ ਕੋਈ ਰਸਤਾ ਜਿਹੜਾ ਬੰਦ ਦਿਖਾਈ ਦਿੰਦਾ, ਤੇ ਆਪਾਂ ਉਹ ਤਕਰੀਬਨ ਮਹੀਨਾ ਡੇਢ ਮਹੀਨਿਆਂ ਤੋਂ ਪਹਿਲਾਂ ਹੀ ਆਵਾਜ਼ ਆਉਣੀ ਚਾਲੂ ਹੋ ਗਈ ਸੀ ਵੀ ਅਸੀਂ ਨਾ ਹੋਊਗਾ ਤੇ ਇਹ ਅਸੀਂ ਕਦਮ ਉਠਾਵਾਂਗੇ ਪੰਜਾਬ ਬੰਦ ਦਾ। ਹੁਣ ਲੋਕ ਗੱਡੀਆਂ ਲੈ ਕੇ ਜਿਹੜੇ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ, ਜਿਹਨਾਂ ਨੂੰ ਕੋਈ ਕੰਮਕਾਰ ਨਹੀਂ ਹੈਗਾ, ਉਹ ਲੋਕੀ ਜਿਹੜਾ ਆ ਕੇ ਵਿਰੋਧ ਕਰਦੇ ਆ। ਸੈਂਟਰ ਸਰਕਾਰ ਦੇ ਜਿਹੜੇ ਕੁਝ ਨੁਮਾਇੰਦੇ ਹੁੰਦੇ ਆ, ਆ ਕੇ ਵਿਰੋਧ ਕਰਦੇ ਹੁੰਦੇ ਇਹੋ ਜਿਹੇ, ਇਹ ਜਿਹੜੇ ਸਰਕਾਰ ਦੇ ਟੱਟੂ ਹੁੰਦੇ ਆ। ਹੋਰ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਜਿਹੜੇ ਆ ਬੰਦੇ ਖਰੀਦੇ ਹੋਏ ਹੁੰਦੇ ਆ ਜਿਹੜੇ ਆ ਕੇ ਜਿਹੜਾ ਵਿਰੋਧ ਕਰਦੇ ਆ। ਹੋਰ ਸਾਰੀ ਪਬਲਿਕ ਆ ਵੇਖੋ ਜੀ ਤੁਸੀਂ, ਕੋਈ ਫੜੀ ਵਾਲਾ ਚਾਹੇ ਕੁਛ ਤਰ੍ਹਾਂ ਵਿਹਲੇ ਖਲੋਤੇ ਆ ਰੋਡ ਦੇ ਉੱਤੇ, ਕਿਸੇ ਨੇ ਆਪਣਾ ਕੰਮ ਕਰਨੀ, ਦਿਹਾੜੀ ਧੱਪੇ ਵਾਲੇ ਨੇ ਆਪਣਾ ਕੰਮ ਕਰਨੀ ਸਮਝਿਆ। ਸਿਰਫ ਇੱਕ ਡੱਲੇਵਾਲ ਸਾਹਿਬ ਜਿਹੜੇ ਆ ਉੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਆ, ਉਹਦੇ ਸਬੰਧ ਦੇ ਵਿੱਚ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਹੋਰ ਵੀ ਲੋਕ ਮੌਜੂਦ ਨੇ ਕਿਸਾਨਾਂ ਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪੰਜਾਬ ਬੰਦ ਹੈ, ਕਿਵੇਂ ਦਾ ਮਾਹੌਲ ਦੇਖ ਰਿਹਾ, ਕੀ ਕਹਿਣਾ ਚਾਹੋਗੇ? ਕਿਸਾਨਾਂ ਦੇ ਸਮਰਥਨ 'ਚ ਜੇ, ਹੱਕ 'ਚ ਜੇ, ਜਾਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਕਿਸਾਨਾਂ ਦੇ ਨਾਲ ਹੀ ਆ ਜੀ ਆਪਾਂ, ਕੋਈ ਗੱਲ ਨਹੀਂ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਕਿਸਾਨਾਂ ਦੇ ਨਾਲ ਖੜੇ ਆ। ਜਿਵੇਂ ਵੀ ਕਿਸਾਨ ਵੀਰ ਹੁਕਮ ਕਰਨਗੇ, ਆਪਾਂ ਇਹਨਾਂ ਦੇ ਨਾਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤਸਵੀਰ ਜਿਹੜੀ ਆ ਮੈਂ ਤੁਹਾਨੂੰ ਅੱਡੇ ਬਾਜ਼ਾਰ ਤੋਂ ਸਾਂਝੀ ਕਰ ਰਿਹਾ ਸੀ। ਇਸ ਵੇਲੇ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਵੱਡਾ ਕਾਫਲਾ ਵੀ ਜਿਹੜਾ ਹੈ ਉਹ ਕਿਸਾਨਾਂ ਦਾ ਧੰਨਵਾਦ ਕਰਨ ਦੇ ਰੂਪ ਦੇ ਵਿੱਚ ਜੰਡਿਆਲਾ ਰੋਡ ਨੂੰ ਜਿਹੜਾ ਹੈ ਉਹ ਜਾ ਰਿਹਾ। ਉਹ ਵੀ ਤਸਵੀਰ ਤੁਸੀਂ ਥੋੜਾ ਦੂਰ ਤੋਂ ਦੇਖ ਰਿਹਾ ਹੋਵੇਗਾ ਕਿ ਕਿਸਾਨਾਂ ਵੱਲੋਂ ਦੁਕਾਨਦਾਰਾਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਤੇ ਆਓ ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਕਿ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਬੰਦ ਨੇ ਪੰਜਾਬ ਬੰਦ ਦਾ ਸੱਦਾ ਕਿਸਾਨਾਂ ਵੱਲੋਂ ਦਿੱਤਾ ਗਿਆ, ਸਰ ਸਮਰਥਨ ਮਿਲ ਰਿਹਾ, ਕੀ ਕਹਿਣਾ ਚਾਹੋਗੇ ਇਸ ਤੇ?
ਠੀਕ ਹੈ ਜੀ, ਬੰਦ ਹੈਗਾ ਜੀ, ਸਭ ਜਗ੍ਹਾ ਬੰਦ ਹੈ ਜੀ, ਤੇ ਹੋਰ ਇਹ ਤੋਂ ਵੱਧ ਸਮਰਥਨ ਕੀ ਹੋਵੇ ਜੀ।
ਹਾਂਜੀ,
ਹਾਂਜੀ ਹਾਂ ਹਾਂਜੀ।
ਅੱਛਾ ਜੀ, ਸਰਕਾਰ ਨੂੰ ਇਸ ਤੇ ਕੀ ਅਪੀਲ ਕਰਨੀ ਚਾਹੋਗੇ ਜੀ?
ਦੇਖੋ ਜੀ, ਜੋ ਵੀ ਗੱਲ ਰਲ ਮਿਲ ਕੇ ਮਿਲ ਬੈਠ ਕੇ ਹੋ ਜਾਣੀ ਚਾਹੀਦੀ ਹੈ, ਮਸਲਾ ਹੱਲ ਹੋ ਜਾਣਾ ਚਾਹੀਦਾ।
ਜੀ ਜੀ, ਤਾਂ ਜੀ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ ਹਾਂ।
ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਾਡੇ ਨਾਲ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕਸ਼ਮੀਰ ਸਿੰਘ ਜੀ ਸੰਘਾ ਜਿਹੜੇ ਕਿ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਰਹਿੰਦੇ ਨੇ, ਉਹ ਵੀ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਇਸ ਵੇਲੇ ਲੋਕ ਜਿਹੜੇ ਨੇ ਉਹਨਾਂ ਦੇ ਕੋਲ ਹੈ। ਸੰਘਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਜ ਤੁਸੀਂ ਵੀ ਬੰਦ ਦਾ ਸਮਰਥਨ ਕਰ ਰਹੇ ਹੋ ਅਤੇ ਆਪਣੀ ਟੀਮ ਦੇ?
ਬਹੁਤ ਵਧੀਆ, ਬਹੁਤ ਵਧੀਆ। ਨਹੀਂ ਆ ਸਾਰੇ ਕਿੰਨੀ ਜੰਗ ਪੀਰੀ ਆ, ਸਾਰੇ ਖੜੇ ਆ ਜੀ, ਡੱਲੇਵਾਲ ਦੇ ਪਿੱਛੇ ਖੜੇ ਆ।
ਅੱਛਾ ਜੀ,
ਠੀਕ ਹੈ ਨਾ? ਮੈਂ ਜ਼ਰੂਰ ਇਹਨਾਂ ਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਦਾ ਸੱਦਾ ਆਵੇ, ਬੰਦ ਜ਼ਰੂਰ ਕਰਨਾ ਚਾਹੀਦਾ, ਜ਼ਰੂਰ ਬੰਦ ਹੋਵੇ, ਕੋਈ ਸੈਂਟਰ ਦੀਆਂ ਮੋਦੀ ਦੀਆਂ ਚੀਕਾਂ ਵੱਜਣ।
ਅੱਛਾ ਜੀ, ਅੱਛਾ ਜੀ,
ਠੀਕ ਹੈ ਨਾ? ਤੋ ਮੋਦੀ ਨੂੰ ਮੈਨੂੰ ਮੈਨੂੰ ਲੱਗਦਾ ਮੋਦੀ ਸਭ ਤੋਂ ਰਾਜੇ ਬਹੁਤ ਆਏ ਆ, ਸਭ ਤੋਂ ਘਟੀਆ ਰਾਜਾ।
ਅੱਛਾ ਜੀ,
ਠੀਕ ਹੈ ਨਾ? ਕਿਹਨੇ ਅਰੇ ਦੀ ਸਾਡੀਆਂ ਮੰਗਾਂ ਹੀ ਨਹੀਂ ਮੰਨੀਆਂ ਉੱਥੇ।
ਜੀ,
ਤੇ ਵਿੱਚੋਂ ਮੈਂ ਸਾਡੇ ਵਿੱਚ ਫੁੱਟ ਬਹੁਤ ਆ, ਕਿਹੜੇ ਫੁੱਟ ਨਾ ਹੁੰਦੀ ਨਾ ਦੂਜੀ ਜਥੇਬੰਦੀਆਂ ਵਿੱਚ, ਤੇ ਅੱਜ ਮੈਨੂੰ ਲੱਗਦਾ ਮੋਦੀ ਆ ਗਏ ਇਹਨਾਂ ਦੇ ਬਾਰਡਰ ਤੇ ਆ ਕੇ ਚੀਕਾਂ ਚੀਕਾਂ ਵੱਜ ਜਾਂਦੀਆਂ ਉਹਦੀ ਆ ਕੇ।
ਅੱਛਾ ਜੀ, ਹਾਂਜੀ, ਅੱਛਾ ਜੀ।
ਉਹ ਸਾਡੇ ਫੁੱਟ ਕਰਕੇ ਇੱਥੋਂ ਦੀ ਜਾਨੀ ਸਾਰਾ ਪੰਥ ਖਤਰੇ 'ਚ ਆ।
ਕੀ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਸੰਘਾ ਸਾਹਿਬ?
ਦੇਖੋ, ਮੈਂ ਕਹਿੰਦਾ ਮੁੱਠ ਹੋਣਾ ਚਾਹੀਦਾ ਜਥੇਬੰਦੀਆਂ ਕਿਤਨਾ ਰਾਜੇ ਵਾਲਿਆ ਦੂਜੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਹੋਣਾ ਚਾਹੀਦਾ ਆ।
ਜੀ,
ਇੱਕ ਹੋਣਗੇ ਤੇ ਫੇਰ ਹੀ ਜਾ ਕੇ ਮੈਨੂੰ ਲੱਗਦਾ ਜੰਗ ਫਤਿਹ ਹੋਣੀ ਆ। ਕੱਲੇ ਕੱਲੇ ਨਾਲ ਜੰਗ ਨਹੀਂ ਜਿੱਤੀ ਜਾਂਦੀ ਨਾ, ਕੱਲੇ ਕੱਲੇ।
ਅੱਛਾ ਜੀ। ਕਸ਼ਮੀਰ ਸਿੰਘ ਸੰਘਾ ਜੀ, ਫਿਰ ਕਿਵੇਂ ਦਾ ਮੈਸੇਜ ਨੌਜਵਾਨਾਂ 'ਚ ਦੇ ਰਹੇ ਨੇ? ਕੀ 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 ਲੋਕਾਂ ਦਾ ਕੀ ਤੁਹਾਨੂੰ ਜਿਹੜਾ ਹੁੰਗਾਰਾ, ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ। ਮੈਂ ਕਹਿਣਾ ਚਾਹੁੰਦਾ ਇਹਨਾਂ ਲੋਕਾਂ ਸਾਰੇ ਵੀਰ ਆਪਣੇ ਇਹਨਾਂ ਨੂੰ ਬਾਰਡਰ ਤੇ ਪਹੁੰਚਣਾ ਚਾਹੀਦਾ, ਡੱਲੇਵਾਲ ਦਾ ਸਾਥ ਦੇਣਾ ਚਾਹੀਦਾ ਆ।
ਜੀ,
ਤੇ ਦੇਖੋ ਕਿੰਨੀ ਉਮਰ ਦਾ ਉੱਥੇ ਇੱਕ ਬਾਪੂ ਬੈਠਾ ਸਾਡੀ, ਤੇ ਉਹ ਸਾਡੇ ਖਾਤਰ ਹੀ ਬੈਠਾ, ਪੰਜਾਬ ਦੇ ਖਾਤਰ ਹੀ।
ਅੱਛਾ ਜੀ,
ਹੋਰ ਉਹ ਕੱਲਾ ਉਹਦੀ ਕਿਹੜੀ ਪੈਲੀ, ਉਹ ਦਸ ਕਿੱਲੇ ਵੀਹ ਕਿੱਲੇ ਹੋਊਗਾ।
ਜੀ ਜੀ
ਠੀਕ ਆ ਨਾ? ਉਹ ਸਾਰਿਆਂ ਦੇ ਕਰਕੇ ਸਾਰੇ ਪੱਖ ਦੇ ਬੈਠਾ ਆ, ਤੇ ਡੱਲੇਵਾਲ ਦਾ ਜ਼ਰੂਰ ਸਾਥ ਦੇਣਾ ਚਾਹੀਦਾ ਆ, ਤੇ ਦੂਜੀਆਂ ਜਥੇਬੰਦੀਆਂ ਨੂੰ ਉੱਥੇ ਪਹੁੰਚਣਾ ਚਾਹੀਦਾ ਆ।
ਜੀ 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 ਜੀ,
ਦੂਜੀਆਂ ਜਥੇਬੰਦੀਆਂ ਪਹੁੰਚਣ ਨਹੀਂ ਡਈਆਂ।
ਜੀ ਜੀ।
ਪਤਾ ਨਹੀਂ ਕੀ ਮੋਦੀ ਨੇ ਕੀ ਉਹਨਾਂ ਨੂੰ ਡੰਗ ਮਾਰਿਆ, ਆਪਣੇ ਕੀਲਿਆ ਉਹਨਾਂ ਨੂੰ ਜਥੇਬੰਦੀਆਂ ਨੂੰ, ਉਹਦਾ ਕਰਕੇ ਉਹ ਜਾਣ ਨਹੀਂ ਡਈਆਂ ਜਥੇਬੰਦੀਆਂ। ਮੋਦੀ ਜਾਣੇ ਤੇ ਚਲੋ ਜਥੇਬੰਦੀਆਂ ਜਾਣ।
ਸੰਘਾ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਹੁਣ ਆਪਣੇ ਅੰਦਾਜ਼ ਦੇ ਵਿੱਚ ਵੀ ਕੇਂਦਰ ਸਰਕਾਰ, ਭਾਰਤ ਦੀ ਸਰਕਾਰ ਨੂੰ ਸੰਘਾ ਸਾਹਿਬ ਆਪਣੇ ਅੰਦਾਜ਼ ਦੇ ਵਿੱਚ ਕੁਝ ਕਹਿ ਦੇਣ ਕਿੱਦਣ ਕਹੋ ਵਾਲੇ ਚ, ਮੈਂ ਚਾਹਾਂਗਾ ਜ਼ਰੂਰ, ਕਿਉਂਕਿ ਨੌਜਵਾਨ ਵੀ ਤੁਹਾਡੇ ਕੋਲ ਇਹ ਐਕਸਪੈਕਟ ਕਰ ਰਹੇ ਨੇ ਕਿ ਕੋਈ ਨਾ ਕੋਈ ਮੈਸੇਜ ਆਪਣੇ ਅੰਦਾਜ਼ ਦੇ ਵਿੱਚ ਵੀ ਸੈਂਟਰ ਸਰਕਾਰ ਨੂੰ ਦਿਓ ਜੀ।
ਦੇਖੋ, ਮੋਦੀ ਸਾਹਿਬ ਨੂੰ ਮੈਨੂੰ ਲੱਗਦਾ ਇਹਨਾਂ ਨੂੰ ਲੋਕਾਂ ਨੂੰ ਕਿੱਦਣ ਕੋ ਕਿੱਦਣ ਕੋ ਲੋਕ ਕਰਾਉਣਗੇ, ਉਹਦੀ ਜ਼ਰੂਰ ਕਰਾਉਣਗੇ, ਸਮਾਂ ਲੱਗੂਗਾ। ਕਿੱਦਣ ਕਹੋ ਕਿੱਦਣ ਕਹੋ ਉਦਣ ਕੋ ਮੋਦੀ ਦੀ ਕਰਾਉਣਗੇ ਲੋਕ। ਮੈਨੂੰ ਲੱਗਦਾ ਮੋਦੀ ਪਿੰਟ ਪਾਉਂਦਾ ਹੀ ਨਹੀਂ ਲੱਗਦਾ, ਪਜਾਮਾ ਕੁੜਤਾ ਹੀ ਪਾਈ ਫਿਰਦਾ ਲੱਗਦਾ ਵਿਚਾਰਾ। ਹਾਂ, ਪਿੰਟ ਨਹੀਂ ਪਾਉਂਦਾ ਮੋਦੀ। ਮੋਦੀ ਖਰੇ ਪਿੰਟ ਪਾਉਂਦਾ ਵੇ, ਕੀ ਪਤਾ ਮੰਗਾਂ ਮੰਨ ਹੀ ਜਾਂਦਾ ਸਾਡੀਆਂ ਹੁਣ ਨੂੰ।
ਬੀਜੇਪੀ ਵਾਲਿਆਂ ਦੇ ਉਹ ਤਾਂ ਗਰੀਬਾਂ ਦੀ ਬਹੁਤ ਸੇਵਾ ਕਰਦੇ ਨੇ, ਉਹਨਾਂ ਦੇ ਤਾਂ ਬਹੁਤ ਵਿਕਾਸ ਕੰਮ ਕੀਤੇ ਨੇ।
ਸਭ ਤੋਂ ਮੈਂ ਕਹਿੰਦਾ ਬੜੇ ਰਾਜੇ ਆਏ ਆ ਦੇਸ਼ 'ਚ, ਸਭ ਤੋਂ ਘਟੀਆ ਰਾਜਾ ਆਇਆ, ਕਿਹੜਾ ਆਕਰਬਾਜ਼ ਰਾਜਾ ਆ, ਕਿਹੜਾ ਝੁਕਦਾ ਹੀ ਨਹੀਂ, ਪਤਾ ਨਹੀਂ ਕਿੱਲਾ ਧੌਣ 'ਚ ਕਿੱਲਾ ਠੋਕਿਆ ਉਹਦੀ 'ਚ, ਉਹ ਮੰਨਣ 'ਚ ਤਿਆਰ ਨਹੀਂ ਆ। ਉਹਦਾ ਸਿੱਖ ਮਨਾ ਲੈਂਦੇ ਹੁੰਦੇ ਆ, ਸਮਾਂ ਲੱਗਦਾ, ਮਨਾਉਂਦੇ ਜ਼ਰੂਰ ਹੁੰਦੇ ਆ। ਸਿੱਖ ਛੱਡਦੇ ਨਹੀਂ ਹੁੰਦੇ, ਚੀਕਾਂ ਮਰਾਉਂਦੇ ਸਿੱਖ।
ਅੱਛਾ ਜੀ, ਬਹੁਤ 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 ਧੰਨਵਾਦ ਸੰਘਾ ਸਾਹਿਬ।
ਸਮਾਂ ਲੱਗਦਾ ਆ। ਸਤਿ ਸ੍ਰੀ ਅਕਾਲ।
ਹਾਂਜੀ, ਨੌਜਵਾਨ ਵੀ ਸਾਡੇ ਨਾਲ ਨੇ ਬਾਈ ਜੀ, ਕਿਸਾਨਾਂ ਦੇ ਹੱਕ 'ਚ। ਤੁਸੀਂ ਤਸਵੀਰ ਇਹ ਵੀ ਵੇਖ ਸਕਦੇ ਕਿ ਇਹ ਸਾਰੇ ਜਣੇ ਜਿਹੜੇ ਵੀਰ ਨੇ, ਇਹ ਖਨੌਰੀ ਬਾਰਡਰ ਤੇ ਭਾਵੇਂ ਨਹੀਂ ਪਹੁੰਚੇ, ਪਰ ਇੱਥੋਂ ਵੀ ਜੇ ਕੋਈ ਮੈਸੇਜ ਦੇਣ ਦੀ ਗੱਲ ਆਉਂਦੀ ਆ, ਕੈਮਰਾ ਦੇਖ ਕੇ ਭੱਜਣਾ ਨਹੀਂ। ਬਾਈ ਜੀ, ਤੁਸੀਂ ਕਿਸਾਨਾਂ ਦੇ ਹੱਕ 'ਚ ਇਕੱਠੇ ਹੋਏ ਹੋ, ਕੁਝ ਕਹਿਣਾ ਚਾਹੋਗੇ ਤੁਸੀਂ? ਹਾਂ ਜਾਂ ਨਾ, ਨਾਲ ਜੇ ਜਾਂ ਕਿਸ ਤਰ੍ਹਾਂ?
ਹਾਂਜੀ, ਨਾਲ ਵਾਹਿਗੁਰੂ ਜੀ।
ਹਾਂਜੀ, ਤੇ ਫਿਰ ਤੁਸੀਂ ਖਨੌਰੀ ਬਾਰਡਰ ਤੇ ਕਿਉਂ ਨਹੀਂ ਪਹੁੰਚ ਰਹੇ ਜੀ?
ਕਿਸਾਨਾਂ ਦੇ ਨਾਲ ਆ ਜੀ। ਹੋ ਗਏ ਆ, ਹੁਣ ਫੇਰ ਜਾਵਾਂਗੇ।
ਅੱਛਾ ਜੀ, ਅੱਛਾ ਜੀ। ਤਾਂ ਨੌਜਵਾਨਾਂ ਨੇ ਇਹ ਵੀ ਕਿਹਾ ਕਿ ਅਸੀਂ ਫਿਰ ਜਿਹੜਾ ਹੈ ਹੋ ਕੇ ਤਾਂ ਆਏ ਆ ਤੇ ਫਿਰ ਜਿਹੜਾ ਉੱਥੇ ਪਹੁੰਚਾਂਗੇ। ਫਿਲਹਾਲ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਬੰਦ ਦਾ ਸਮਰਥਨ ਵੱਡੀ ਪੱਧਰ ਤੇ ਜਿਹੜਾ ਹੈ ਉਹ ਕਿਸਾਨਾਂ ਨੂੰ ਮਿਲ ਰਿਹਾ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.